2 ਜੁਲਾਈ 1995 ਦੀ ਰਾਤ ਨੂੰ ਦਿੱਲੀ ਦੇ ਗੋਲ ਚੌਂਕ ਵਿੱਚ ਹੋਏ ਕਾਂਡ ਦੀ ਕਹਾਣੀ ਦੋਸਤੋ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜਿਹਦੇ ਪਾਤਰ ਸੀਗੇ ਸੁਸ਼ੀਲ ਸ਼ਰਮਾ, ਜਿਹੜੇ ਕਿ ਇੱਕ ਰਵਾਇਤੀ ਪਾਰਟੀ ਦੇ ਵੱਡੇ ਲੀਡਰ ਸੀ, ਤੇ ਉਹਨਾਂ ਦੀ ਘਰ ਵਾਲੀ ਨੈਣਾ ਸਾਹਨੀ। ਸੁਸ਼ੀਲ ਸ਼ਰਮਾ ਰਾਤ 2 ਜੁਲਾਈ ਦੀ ਰਾਤ 1995 ਨੂੰ ਘਰੇ ਆਏ ਤੇ ਜਦੋਂ ਉਹਨਾਂ ਨੇ ਦੇਖਿਆ ਉਹਨਾਂ ਦੀ ਘਰ ਵਾਲੀ ਨੈਣਾ ਸਾਹਨੀ ਕਿਸੇ ਨਾਲ ਫੋਨ ਤੇ ਗੱਲ ਕਰ ਰਹੀ ਸੀ। ਜਿਹੜੀ ਗੱਲ ਤੋਂ ਪਹਿਲਾਂ ਹੀ ਦੁਖੀ ਸੀ, ਉਹਨੇ ਆ ਕੇ ਪੁੱਛਿਆ ਕਿ ਕਿਹਦਾ ਫੋਨ ਹੈ, ਤਾਂ ਨੈਣਾ ਸਾਹਨੀ ਨੇ ਸੁਸ਼ੀਲ ਸ਼ਰਮਾ ਨੂੰ ਕਿਹਾ ਕਿ ਰੋਂਗ ਨੰਬਰ ਹੈ। ਉਸ ਤੋਂ ਬਾਅਦ ਨੈਣਾ ਸਾਹਨੀ ਰਸੋਈ ਦੇ ਵਿੱਚ ਚਲੀ ਜਾਂਦੀ ਹੈ ਤੇ ਸੁਸ਼ੀਲ ਸ਼ਰਮਾ ਨੇ ਗੁੱਸੇ ਦੇ ਵਿੱਚ ਆ ਕੇ ਫੋਨ ਰੀਡਾਇਲ ਕੀਤਾ ਤੇ ਜਦੋਂ ਉਹ ਫੋਨ ਰੀਡਾਇਲ ਕੀਤਾ ਤਾਂ ਉਹ ਜਾ ਕੇ ਮਤਲੂਮ ਕਰੀਮ ਨੂੰ ਲੱਗਿਆ। ਮਤਲੂਮ ਕਰੀਮ ਜਿਹੜਾ ਕਿ ਨੈਣਾ ਸਾਹਨੀ ਦਾ ਦੋਸਤ ਸੀ, ਜਿਹਦੀ ਆਵਾਜ਼ ਸੁਸ਼ੀਲ ਸ਼ਰਮਾ ਪਛਾਣਦੇ ਸੀ, ਉਹਨਾਂ ਨੇ ਪਛਾਣੀ ਤੇ ਉਹਨਾਂ ਨੂੰ ਗੁੱਸਾ ਆਇਆ। ਨੈਣਾ ਸਾਹਨੀ ਦੇ ਮਗਰ ਰਸੋਈ ਵਿੱਚ ਚਲੇ ਗਏ ਤੇ ਜਾ ਕੇ ਪੁੱਛਿਆ ਕਿ ਤੂੰ ਮੈਨੂੰ ਝੂਠ ਕਿਉਂ ਬੋਲਿਆ, ਇਹ ਫੋਨ ਮਤਲੂਮ ਕਰੀਮ ਨੂੰ ਲੱਗਿਆ ਸੀ। ਨੈਣਾ ਸਾਹਨੀ ਨੇ ਸਫਾਈ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਸ ਬੰਦੇ ਨੇ ਗੁੱਸੇ ਵਿੱਚ ਆ ਕੇ ਆਪਣਾ ਲਾਇਸੈਂਸੀ ਪਿਸਤੌਲ ਕੱਢਿਆ, ਉਹਦੇ ਵੱਲ ਨੂੰ ਗੋਲੀ ਚਲਾਈ, ਜਿਹੜੀ ਕਿ ਪਹਿਲੀ ਗੋਲੀ ਏਸੀ ਦੇ ਵਿੱਚ ਜਾ ਲੱਗੀ, ਦੂਜੀ ਨੈਣਾ ਸਾਹਨੀ ਦੇ ਗਲ ਵਿੱਚ ਲੱਗੀ ਤੇ ਤੀਜੀ ਨੈਣਾ ਸਾਹਨੀ ਦੇ ਸਿਰ ਵਿੱਚ ਲੱਗੀ, ਜਿਹਨੂੰ ਦਿੱਲੀ ਤੰਦੂਰ ਕਾਂਡ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਉਹ ਮੈਂ ਤੁਹਾਨੂੰ ਵੇਰਵਿਆਂ ਨਾਲ ਦੱਸੂੰਗਾ ਕਿ ਕਿਵੇਂ ਹੋਇਆ। 2 ਜੁਲਾਈ 1995 ਦੀ ਰਾਤ ਸੁਸ਼ੀਲ ਸ਼ਰਮਾ ਦਿੱਲੀ ਦੇ ਗੋਲ ਚੌਂਕ 'ਚ ਆਪਣੇ ਘਰ ਆਉਂਦੇ ਆ ਕੰਮ ਤੋਂ ਲੌਟ ਕੇ, ਜਿਹੜੇ ਕਿ ਕਾਂਗਰਸ ਪਾਰਟੀ ਦੇ ਵੱਡੇ ਲੀਡਰ ਸੀ, ਸ਼ਾਇਦ ਮੈਨੂੰ ਪਾਰਟੀ ਦਾ ਨਾਂ ਨਹੀਂ ਸੀ ਲੈਣਾ ਚਾਹੁੰਦਾ, ਫਿਰ ਵੀ ਮੈਂ ਦੱਸਦਾ। ਉਹਨਾਂ ਦੀ ਪਤਨੀ, ਉਹਨਾਂ ਨੂੰ ਉਹਦੇ 'ਤੇ ਸ਼ੱਕ ਸੀ ਕਿ ਇਹਦੇ ਸ਼ਾਇਦ ਕਿਸੇ ਨਾਲ ਨਜਾਇਜ਼ ਸੰਬੰਧ ਨੇ। ਸੁਸ਼ੀਲ ਸ਼ਰਮਾ ਦੇ ਆਉਂਦਿਆਂ ਨੂੰ ਨੈਣਾ ਸਾਹਨੀ ਕਿਸੇ ਨਾਲ ਫੋਨ 'ਤੇ ਗੱਲ ਕਰ ਰਹੀ ਸੀ। ਜਦੋਂ ਸੁਸ਼ੀਲ ਸ਼ਰਮਾ ਅਚਾਨਕ ਘਰ ਵੜਿਆ ਤਾਂ ਨੈਣਾ ਸਾਹਨੀ ਨੇ ਘਬਰਾ ਕੇ ਫੋਨ ਕੱਟਤਾ। ਸੁਸ਼ੀਲ ਸ਼ਰਮਾ ਨੇ ਪੁੱਛਿਆ ਕਿ ਤੁਸੀਂ ਕਿਸ ਨਾਲ ਗੱਲ ਕਰ ਰਹੇ ਸੀ? ਨੈਣਾ ਸਾਹਨੀ ਨੇ ਕਿਹਾ ਰੋਂਗ ਨੰਬਰ ਸੀ। ਉਹ ਕਹਿੰਦਾ ਠੀਕ ਹੈ। ਉਸ ਤੋਂ ਬਾਅਦ ਨੈਣਾ ਸਾਹਨੀ ਰਸੋਈ ਦੇ ਵਿੱਚ ਖਾਣਾ ਬਣਾਉਣ ਚਲੀ ਜਾਂਦੀ ਹੈ ਤੇ ਸੁਸ਼ੀਲ ਸ਼ਰਮਾ ਗੁੱਸੇ ਦਾ ਭਰਿਆ ਪੀਤਿਆ ਫੋਨ ਰੀਡਾਇਲ ਕਰਦਾ ਹੈ। ਜਦੋਂ ਫੋਨ ਰੀਡਾਇਲ ਹੁੰਦਾ ਤਾਂ ਅੱਗਿਓਂ ਮਤਲੂਮ ਕਰੀਮ ਚੱਕਦਾ, ਜਿਹਦੀ ਕਿ ਆਵਾਜ਼ ਦੀ ਪਛਾਣ ਸੀ ਸੁਸ਼ੀਲ ਸ਼ਰਮਾ ਨੂੰ। ਉਸ ਤੋਂ ਬਾਅਦ ਗੁੱਸੇ ਦਾ ਭਰਿਆ ਪੀਤਾ ਰਸੋਈ ਦੇ ਵਿੱਚ ਜਾਂਦਾ ਹੈ, ਨੈਣਾ ਸਾਹਨੀ ਨੂੰ ਪੁੱਛਦਾ ਕੀ ਕਾਰਨ ਹੈ, ਉਹਦੇ ਉੱਤੇ ਆਪਣਾ ਲਾਇਸੈਂਸੀ ਰਿਵਾਲਵਰ ਕੱਢ ਕੇ ਗੋਲੀ ਚਲਾਉਂਦਾ, ਜਿਹੜੀ ਕਿ ਪਹਿਲੀ ਏਸੀ ਦੇ ਵਿੱਚ ਵੱਜੀ, ਦੂਜੀ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਉਹਦੇ ਗਲ 'ਚ ਤੇ ਤੀਜੀ ਸਿਰ 'ਚ।
ਉਸ ਤੋਂ ਬਾਅਦ ਨੈਨਾ ਸਾਹਨੀ ਇੱਕਦਮ ਥੱਲੇ ਡਿੱਗ ਪੈਂਦੀ ਹੈ ਤੇ ਸੁਸ਼ੀਲ ਸ਼ਰਮਾ ਘਬਰਾ ਜਾਂਦਾ। ਉਸ ਤੋਂ ਬਾਅਦ ਰੋਣ ਲੱਗਦਾ। ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਕਿ ਮੈਂ ਨੈਨਾ ਸਾਹਨੀ ਆਪਣੀ ਪਤਨੀ ਤੋਂ ਘੱਟੋ ਘੱਟ ਉਹਦੀ ਗੱਲ ਨਹੀਂ ਸੁਣੀ ਕਿ ਉਹ ਕੀ ਕਹਿਣਾ ਚਾਹੁੰਦੀ ਸੀ, ਕਿਉਂਕਿ ਜਿਹੜਾ ਮਤਲੂਮ ਕਰੀਮ ਸੀ ਉਹ ਨੈਨਾ ਸਾਹਨੀ ਦਾ ਸਿਰਫ ਇੱਕ ਚੰਗਾ ਦੋਸਤ ਸੀ, ਭੈਣ ਭਰਾਵਾਂ ਵਰਗਾ ਉਹਨਾਂ ਦਾ ਰਿਸ਼ਤਾ ਸੀ, ਪਰ ਸੁਸ਼ੀਲ ਸ਼ਰਮਾ ਉਹਨਾਂ ਨੂੰ ਗਲਤ ਸਮਝ ਰਿਹਾ ਸੀ। ਉਸ ਤੋਂ ਬਾਅਦ ਸੁਸ਼ੀਲ ਸ਼ਰਮਾ ਫਲੈਟ ਦੇ ਬਾਹਰ ਆਉਂਦਾ, ਦੇਖਦਾ ਕਿ ਆਲੇ ਦੁਆਲੇ ਕੀ ਹੈ। ਆਲੇ ਦੁਆਲੇ ਜਦੋਂ ਉਹਨੇ ਸੁੰਨਸਾਨ ਦੇਖੀ ਤਾਂ ਉਹ ਨੈਨਾ ਸਾਹਨੀ ਦੀ ਡੈੱਡ ਬੋਡੀ ਨੂੰ ਇੱਕ ਪਲਾਸਟਿਕ ਦੇ ਬੈਗ ਵਿੱਚ ਪੈਕ ਕਰਦਾ, ਖੂਨ ਸਾਫ਼ ਕਰਦਾ ਤੇ ਉਸ ਤੋਂ ਬਾਅਦ ਉਹਨੂੰ ਗੱਡੀ ਵਿੱਚ ਰੱਖ ਕੇ ਚਲਿਆ ਜਾਂਦਾ। ਤੇ ਗਲਤੀ ਦਾ ਅਹਿਸਾਸ ਹੋਣ ਤੋਂ ਬਾਅਦ ਲਾਸ਼ ਪੈਕ ਕਰਕੇ ਜਦੋਂ ਆਪਣੇ ਅੰਜਾਮ ਤੋਂ ਡਰਦਾ, ਉਹਨੂੰ ਪਤਾ ਲੱਗਦਾ ਕਿ ਹੁਣ ਪੁਲਿਸ ਮੇਰੇ ਨਾਲ ਕੀ ਕਰੂ ਜਾਂ ਮੈਨੂੰ ਕਿੰਨੀ ਸਜ਼ਾ ਹੋਊ। ਉਸ ਤੋਂ ਬਚਣ ਦੇ ਲਈ ਉਹ ਲਾਸ਼ ਨੂੰ ਪੈਕ ਕਰਕੇ ਬਾਹਰ ਲੈ ਜਾਂਦਾ ਫਲੈਟ ਤੋਂ, ਸਾਰਾ ਆਲਾ ਦੁਆਲਾ ਸਾਫ਼ ਕਰਕੇ ਉੱਥੋਂ ਚਲਿਆ ਜਾਂਦਾ ਤੇ ਇਹ ਗੱਡੀ ਮਰੂਤੀ 800 ਦੇ ਵਿੱਚ ਘੁੰਮਦਾ ਘੁਮਾਉਂਦਾ ਉਹ ITO ਪੁਲ 'ਤੇ ਚਲਿਆ ਜਾਂਦਾ। ITO ਪੁਲ ਦੇ ਵਿੱਚੋਂ ਉਹ ਨੈਨਾ ਸਾਹਨੀ ਦੀ ਲਾਸ਼ ਨੂੰ ਨਦੀ ਵਿੱਚ ਸਿੱਟਣਾ ਚਾਹੁੰਦਾ ਸੀ, ਪਰ ਜਦੋਂ ਉੱਥੇ ਗਿਆ ਤਾਂ ਉਹਨੇ ਦੇਖਿਆ ਕਿ ਭੀੜ ਬਹੁਤ ਜ਼ਿਆਦਾ ਤੇ ਲੋਕ ਸਾਰੇ ਉਹਨੂੰ ਜਾਣਦੇ ਸੀ, ਕਿਉਂਕਿ ਉਹ ਇਲਾਕੇ ਦਾ ਪ੍ਰਸਿੱਧ ਲੀਡਰ ਸੀ। ਉਸ ਤੋਂ ਬਾਅਦ ਉਹ ਰਾਤ ਨੂੰ 10 ਵਜੇ ਕਨਾਟ ਪਲੇਸ ਦੇ ਵਿੱਚ ਬਾਗੀਆ ਰੈਸਟੋਰੈਂਟ, ਜਿਹੜਾ ਕਿ ਉਹਦਾ ਖੁਦ ਦਾ ਸੀ, ਬਾਗੀਆ ਰੈਸਟੋਰੈਂਟ ਦੇ ਵਿੱਚ ਰਾਤ ਨੂੰ 10 ਵਜੇ ਚਲਿਆ ਜਾਂਦਾ ਲਾਸ਼ ਨੂੰ ਨਾਲ ਲੈ ਕੇ। ਤੇ ਉੱਥੇ ਜਾ ਕੇ ਉਹ ਦੇਖਦਾ ਹੈ ਕਿ ਰੈਸਟੋਰੈਂਟ ਦੇ ਅੰਦਰ ਬਹੁਤ ਲੋਕ ਬੈਠੇ ਆ। ਉਹਨੂੰ ਘਬਰਾਹਟ ਹੁੰਦੀ ਆ ਕਿਉਂਕਿ ਉਹਨੂੰ ਲਾਸ਼ ਨੂੰ ਖੁਰਦ-ਬੁਰਦ ਕਰਨ ਦੀ ਜਲਦੀ ਸੀ। ਫਿਰ ਉਹ ਆਪਣੇ ਮੈਨੇਜਰ ਕੇਸ਼ਵ ਨੂੰ ਕਹਿੰਦਾ ਹੈ ਕਿ ਲੋਕਾਂ ਨੂੰ ਬਾਹਰ ਕੱਢੋ ਤੇ ਰੈਸਟੋਰੈਂਟ ਬੰਦ ਕਰੋ। ਕੇਸ਼ਵ ਅੱਗੋਂ ਕਹਿੰਦਾ ਕਿ ਖਾਣਾ ਬਹੁਤ ਬਣਿਆ ਪਿਆ ਤੇ ਲੋਕ ਬਹੁਤ ਆ ਰਹੇ ਨੇ, ਤੁਹਾਨੂੰ ਇੰਨੀ ਕੀ ਜਲਦੀ ਹੈ। ਉਸ ਤੋਂ ਬਾਅਦ ਉਹ ਕੇਸ਼ਵ ਨੂੰ ਕੰਪੈਲ ਕਰਦਾ, ਕਿਉਂਕਿ ਕੇਸ਼ਵ ਉਹਦਾ ਇੱਕ ਪੁਰਾਣਾ ਦੋਸਤ ਵੀ ਸੀ ਤੇ ਪੁਰਾਣਾ ਮੁਲਾਜ਼ਮ ਵੀ ਸੀ। ਤੇ ਉਹਦੇ ਕਹਿਣ ਤੇ ਕੇਸ਼ਵ ਬਾਹਰੋਂ ਆਉਣ ਵਾਲੇ ਜਿਹੜੇ ਗਾਹਕ ਸੀ ਉਹਨਾਂ ਨੂੰ ਰੋਕਦਾ ਤੇ ਅੰਦਰ ਬੈਠਿਆਂ ਨੂੰ ਕਹਿੰਦਾ ਵੀ ਜਲਦੀ ਕੰਮ ਨਿਬੇੜੋ ਤੇ ਬਾਹਰੇ ਚਲੇ ਜਾਓ। ਸਾਰੇ ਗਾਹਕ ਜਦੋਂ ਬਾਹਰ ਚਲੇ ਜਾਂਦੇ ਆ, ਭੀੜ ਨੂੰ ਖਤਮ ਕਰਕੇ ਕੇਸ਼ਵ ਰੈਸਟੋਰੈਂਟ ਨੂੰ ਬੰਦ ਕਰ ਦਿੰਦਾ। ਉਸ ਤੋਂ ਬਾਅਦ ਕੇਸ਼ਵ ਨਾਲ ਗੱਲ ਹੁੰਦੀ ਹੈ ਤੇ ਸੁਸ਼ੀਲ ਸ਼ਰਮਾ ਉਹਨੂੰ ਸਾਰੀ ਕਹਾਣੀ ਦੱਸਦਾ ਕਿ ਇਸ ਤਰ੍ਹਾਂ ਮੇਰੇ ਤੋਂ ਮੇਰੀ ਪਤਨੀ ਦਾ ਕਤਲ ਹੋ ਗਿਆ, ਹੁਣ ਮੈਂ ਇਹਦੀ ਲਾਸ਼ ਨੂੰ ਖੁਰਦ-ਬੁਰਦ ਕਰਨਾ ਚਾਹੁੰਦਾ। ਕੇਸ਼ਵ ਉਹਦਾ ਸਾਥ ਦਿੰਦਾ ਤੇ ਤੰਦੂਰ ਜਿਹੜਾ ਕਿ ਤਪਦਾ ਹੀ ਹੁੰਦਾ, ਕਿਉਂਕਿ ਰੈਸਟੋਰੈਂਟ ਦੇ ਵਿੱਚ ਸਾਰੇ ਰੋਟੀ ਖਾਣ ਆ ਰਹੇ ਸੀ, ਤੰਦੂਰ ਤਪ ਰਿਹਾ ਸੀ। ਕੇਸ਼ਵ ਸਾਰੇ ਸਟਾਫ ਨੂੰ ਬਾਹਰ ਭੇਜਦਾ, ਛੁੱਟੀ ਕਰ ਦਿੰਦਾ, ਲਾਈਟਾਂ ਬੰਦ ਹੁੰਦੀਆਂ ਨੇ ਤੇ ਰੈਸਟੋਰੈਂਟ ਦੇ ਤੰਦੂਰ ਵਿੱਚ ਉਹ ਲਿਆ ਕੇ ਗੱਡੀ ਵਿੱਚੋਂ ਬਾਹਰੋਂ ਕੱਢ ਕੇ ਲਾਸ਼ ਨੂੰ ਸਿੱਟ ਦਿੰਦੇ ਆ। ਉਹਦੇ ਵਿੱਚ ਸਿੱਟੀ ਹੋਈ ਜਦੋਂ ਲਾਸ਼ ਨਹੀਂ ਜਲਦੀ ਤਾਂ ਉਹ ਅਖਬਾਰ, ਮੈਗਜ਼ੀਨ ਅਤੇ ਹੋਰ ਕਾਫੀ ਕੁਛ ਇਕੱਠਾ ਕਰਦੇ ਆ, ਪਰ ਉਹਨਾਂ ਨਾਲ ਲਾਸ਼ ਨਹੀਂ ਮੱਚਦੀ। ਕੇਸ਼ਵ ਹੋਟਲ ਦਾ ਮੈਨੇਜਰ ਹੋਣ ਕਰਕੇ ਉਹਨੂੰ ਪਤਾ ਸੀ ਕਿ ਅੱਗ ਕਿਹੜੀ ਚੀਜ਼ ਨਾਲ ਲੱਗਦੀ ਹੈ ਜੀ। ਉੱਥੇ ਨੇੜੇ ਬਟਰ ਪਿਆ ਹੁੰਦਾ, ਜਿਹਨੂੰ ਆਪਾਂ ਪੰਜਾਬੀ 'ਚ ਘਿਓ ਕਹਿ ਦਿੰਦੇ ਹਾਂ। ਉਹਨਾਂ ਨੇ ਲਾਸ਼ ਨੂੰ ਤੰਦੂਰ ਦੇ ਵਿੱਚ ਸਿੱਟਿਆ ਅਤੇ ਕੇਸ਼ਵ ਨੇ 2 ਕਿੱਲੋ ਘਿਓ ਚੱਕਿਆ ਪਾਇਆ, ਉਹਦੇ ਨਾਲ ਲਾਸ਼ ਮੱਚਣ ਲੱਗ ਪਈ, ਪਰ ਫਿਰ ਵੀ ਪੂਰੀ ਤਰ੍ਹਾਂ ਨਹੀਂ ਮੱਚੀ। ਅਤੇ ਸੁਸ਼ੀਲ ਸ਼ਰਮਾ ਨੇ ਜਲਦਬਾਜ਼ੀ ਦੇ ਵਿੱਚ ਜਿੰਨਾ ਵੀ ਉੱਥੇ ਘਿਓ ਹੁੰਦਾ ਸਾਰਾ ਉਹਦੇ ਉੱਤੇ ਲੱਦ ਦਿੰਦਾ, ਜਿਹਦੇ ਕਰਕੇ ਤੰਦੂਰ ਦੇ ਵਿੱਚੋਂ ਬਹੁਤ ਲੰਮੀਆਂ ਲਾਟਾਂ ਨਿਕਲਦੀਆਂ ਨੇ, ਜਿਹੜੀਆਂ ਕਿ ਆਲੇ ਦੁਆਲੇ ਫਿਰਦੇ ਲੋਕਾਂ ਨੂੰ ਦਿਸਦੀਆਂ ਨੇ। ਉਸ ਤੋਂ ਬਾਅਦ ਕੀ ਹੁੰਦਾ ਕਿ ਰੈਸਟੋਰੈਂਟ ਦੇ ਨੇੜੇ ਇੱਕ ਰੇਹੜੀ ਲਾਉਣ ਵਾਲੀ ਔਰਤ, ਜਿਹੜੀ ਕਿ ਅਨਾਰੋ ਨਾਮ ਦੀ ਹੁੰਦੀ ਹੈ, ਉਹਨੂੰ ਲੱਗਦਾ ਕਿ ਰੈਸਟੋਰੈਂਟ ਦੇ ਵਿੱਚ ਸ਼ਾਇਦ ਅੱਗ ਲੱਗ ਗਈ, ਕਿਉਂਕਿ ਅੱਗ ਦੀਆਂ ਲਪਟਾਂ ਇੰਨੀਆਂ ਉੱਚੀਆਂ ਨਿਕਲੀਆਂ। ਅਨਾਰੋ ਨੂੰ ਲੱਗਿਆ ਕਿ ਸ਼ਾਇਦ ਰੈਸਟੋਰੈਂਟ ਦੇ ਵਿੱਚ ਅੱਗ ਲੱਗ ਗਈ। ਉਹ ਬਹੁਤ ਉੱਚੀ ਰੌਲਾ ਪਾਉਂਦੀ ਹੈ, ਚੀਕਦੀ ਹੈ, ਚਿੱਲਾਉਂਦੀ ਹੈ ਅਤੇ ਉੱਥੋਂ ਦੀ ਲੰਘਣ ਵਾਲਾ ਇੱਕ ਪੁਲਿਸ ਮੁਲਾਜ਼ਮ ਅਬਦੁਲ ਕਰੀਮ ਉਹਦੀਆਂ ਚੀਕਾਂ ਸੁਣ ਕੇ ਆ ਜਾਂਦਾ, ਪੁੱਛਦਾ ਵੀ ਕੀ ਕਾਰਨ ਹੈ। ਅਨਾਰੋ ਦੱਸਦੀ ਹੈ ਵੀ ਰੈਸਟੋਰੈਂਟ ਦੇ ਵਿੱਚ ਅੱਗ ਲੱਗ ਗਈ। ਅਬਦੁਲ ਕਰੀਮ ਛੇਤੀ ਦੇ ਨਾਲ ਕੰਧ ਟੱਪਦਾ। ਜਦੋਂ ਅੰਦਰ ਜਾਂਦਾ ਤਾਂ ਉਹਨੂੰ ਜਿਹੜਾ ਰੈਸਟੋਰੈਂਟ ਦਾ ਮੈਨੇਜਰ ਸੀ ਕੇਸ਼ਵ, ਉਹ ਰੋਕ ਲੈਂਦਾ। ਉਹ ਕਹਿੰਦਾ ਵੀ ਅਸੀਂ ਜਿਹੜਾ ਸਾਡੇ ਕੋਲੇ ਰੱਦੀ ਪਈ ਸੀ ਉਹ ਫੂਕ ਰਹੇ ਸੀ, ਤਾਂ ਕਰਕੇ ਅੱਗ ਹੈ। ਇਹ ਸੁਣ ਕੇ ਅਬਦੁਲ ਕਰੀਮ ਵਾਪਸ ਚਲਿਆ ਜਾਂਦਾ। ਪਰ ਜਦੋਂ ਅਬਦੁਲ ਕਰੀਮ ਵਾਪਸ ਗੇਟਾਂ ਤੋਂ ਬਾਹਰ ਨਿਕਲਣ ਲੱਗਦਾ ਤਾਂ ਉਹਨੂੰ ਕਿਸੇ ਦੇ ਜਲਦੇ ਹੋਏ ਕੇਸਾਂ ਦੀ ਅਤੇ ਚਮੜੀ ਦੀ ਸਮੈਲ ਆਉਂਦੀ ਹੈ, ਜਿਵੇਂ ਇਨਸਾਨੀ ਮਾਸ ਜਲ ਰਿਹਾ ਹੋਵੇ। ਅਬਦੁਲ ਕਰੀਮ ਭੱਜ ਕੇ ਅੰਦਰ ਜਾਂਦਾ, ਕੇਸ਼ਵ ਨੂੰ ਧੱਕਾ ਮਾਰ ਕੇ ਪਰੇ ਕਰ ਦਿੰਦਾ ਅਤੇ ਜਦੋਂ ਤੰਦੂਰ ਕੋਲੇ ਜਾਂਦਾ, ਉਹ ਦੇਖਦਾ ਕਿ ਤੰਦੂਰ ਦੇ ਵਿੱਚ ਕੁਛ ਮੱਚ ਰਿਹਾ ਅਤੇ ਇੱਕ ਹੱਥ ਬਾਹਰੇ ਹੁੰਦਾ। ਇਹ ਦੇਖ ਕੇ ਅਬਦੁਲ ਕਰੀਮ ਆਪਣੀ PCR team ਨੂੰ ਫੋਨ ਕਰ ਦਿੰਦਾ। ਉੱਥੇ PCR team ਪਹੁੰਚਦੀ ਹੈ, ਪਤਾ ਲੱਗਦਾ ਕਿ ਕਿਸੇ ਔਰਤ ਦੀ ਡੈੱਡ ਬੋਡੀ ਨੂੰ ਇਹਦੇ ਵਿੱਚ ਫੂਕਿਆ ਜਾ ਰਿਹਾ। ਜਦ ਤੱਕ ਉਹਨੂੰ ਮੁਸ਼ਕ ਬਦਬੂ ਆਉਂਦੀ ਹੈ ਅਤੇ ਉਹ PCR team ਨੂੰ ਫੋਨ ਕਰਦਾ, ਉਦੋਂ ਤੱਕ ਸੁਸ਼ੀਲ ਸ਼ਰਮਾ ਉੱਥੋਂ ਭੱਜ ਚੁੱਕਿਆ ਹੁੰਦਾ ਅਤੇ ਹੋਟਲ ਦਾ ਮੈਨੇਜਰ ਕੇਸ਼ਵ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ। ਉਸ ਤੋਂ ਬਾਅਦ ਪੁਲਿਸ ਛਾਣਬੀਣ ਕਰਦੀ ਹੈ ਅਤੇ ਸਾਰਾ ਸੱਚ ਪਤਾ ਲੱਗ ਜਾਂਦਾ। ਜਦੋਂ ਖਬਰ ਬਾਹਰ ਫੈਲਦੀ ਹੈ ਤਾਂ ਜਿਹੜਾ ਨੈਣਾ ਸਾਹਨੀ ਦਾ ਮਿੱਤਰ ਸੀ ਮਤਲੂਮ ਕਰੀਮ, ਉਹਦੇ ਕੋਲ ਖਬਰ ਪਹੁੰਚਦੀ ਹੈ ਅਤੇ ਮਤਲੂਮ ਕਰੀਮ ਡੈੱਡ ਬੋਡੀ ਦੀ ਪਛਾਣ ਕਰਨ ਲਈ ਮੋਰਚਰੀ 'ਚ ਆ ਜਾਂਦਾ।
ਉਹ ਜਲੇ ਹੋਏ ਹੱਥਾਂ ਦੇ ਉੱਤੇ, ਕੱਲੀਆਂ ਹੱਡੀਆਂ ਦੇ ਉੱਤੇ ਇੱਕ ਰਿੰਗ ਬਚੀ ਹੁੰਦੀ ਹੈ, ਜਿਹੜੀ ਕਿ ਅਬਦੁਲ ਕਰੀਮ ਨੇ ਦਿੱਤੀ ਸੀ। ਅਬਦੁਲ ਕਰੀਮ ਉਹ ਛਾਂਪ ਜਾਂ ਰਿੰਗ ਦੇਖ ਕੇ ਪਛਾਣ ਲੈਂਦਾ ਕਿ ਇਹ ਬਾਡੀ ਨੈਨਾ ਸਾਹਨੀ ਦੀ ਹੈ, ਜਿਹੜੀ ਕਿ ਸੁਸ਼ੀਲ ਮਿੱਤਰ ਦੀ ਘਰਵਾਲੀ ਹੈ। ਉਸ ਤੋਂ ਬਾਅਦ ਸੁਸ਼ੀਲ ਮਿੱਤਰ ਆਪਣਾ ਭੇਸ ਬਦਲ ਕੇ ਉਹ ਦਿੱਲੀ ਦੇ ਵਿੱਚੋਂ ਭੱਜ ਜਾਂਦਾ ਤੇ ਕੁਝ ਦਿਨ ਫਰਾਰ ਰਹਿਣ ਤੋਂ ਬਾਅਦ ਉਹਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ। ਤੇ ਬਾਅਦ ਦੇ ਵਿੱਚ ਜਦੋਂ ਕੋਰਟ ਦੇ ਵਿੱਚ ਕੇਸ ਚੱਲਿਆ ਤਾਂ ਕੋਰਟ ਨੇ ਇਹਨੂੰ ਰੇਅਰੈਸਟ ਆਫ ਰੇਅਰ ਕੇਸ ਦੱਸ ਕੇ ਸੁਸ਼ੀਲ ਸ਼ਰਮਾ ਨੂੰ ਫਾਂਸੀ ਦੀ ਸਜ਼ਾ ਸੁਣਾਈ। ਪਰ 2003 ਦੇ ਵਿੱਚ ਇਹ ਫਾਂਸੀ ਦੀ ਸਜ਼ਾ ਉਮਰ ਕੈਦ ਦੇ ਵਿੱਚ ਇਹ ਕਹਿ ਕੇ ਤਬਦੀਲ ਕਰ ਦਿੱਤੀ ਗਈ ਕਿ ਸੁਸ਼ੀਲ ਸ਼ਰਮਾ ਨੇ ਇਹ ਕਤਲ ਜਾਣ ਬੁੱਝ ਕੇ ਨਹੀਂ ਸੀ ਕੀਤਾ, ਅਣਜਾਣੇ ਵਿੱਚ ਹੋਇਆ ਕਤਲ ਸੀ, ਜਿਹੜਾ ਕਿ ਅੱਜ ਤੱਕ ਦਿੱਲੀ ਤੰਦੂਰ ਕਾਂਡ ਦੇ ਨਾਂ ਨਾਲ ਜਾਣਿਆ ਜਾਂਦਾ, ਜਿਹਦੇ ਵਿੱਚ ਇੱਕ ਬੇਕਸੂਰ ਔਰਤ ਸ਼ੱਕ ਦੀ ਬਲੀ ਚੜ੍ਹ ਜਾਂਦੀ ਹੈ, ਜਿਹਦਾ ਪਤੀ ਉਹਦੇ ਤੇ ਸ਼ੱਕ ਕਰਦਾ ਤੇ ਸ਼ੱਕ ਸ਼ੱਕ ਦੇ ਵਿੱਚ ਕਤਲ ਕਰ ਦਿੰਦਾ ਤੇ ਆਪਣਾ ਪੋਲੀਟੀਕਲ ਕੈਰੀਅਰ ਖਤਮ ਕਰ ਲੈਂਦਾ। ਸੋ ਦੋਸਤੋ, ਸਾਰੇ ਦੋਸਤਾਂ ਵੀਰਾਂ ਨੂੰ ਮੇਰੀ ਇੱਕੋ ਹੀ ਬੇਨਤੀ ਹੈ ਵੀ ਕਦੇ ਵੀ ਕਿਸੇ ਤੇ ਸ਼ੱਕ ਨਾ ਕਰੋ, ਸੱਚ ਦਾ ਪਤਾ ਕਰੋ। ਸੱਚ ਦਾ ਪਤਾ ਕਰਨ ਤੋਂ ਬਾਅਦ ਹੀ ਅੱਗੇ ਗੱਲ ਕਰੋ। ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋ ਇਹ ਸਟੋਰੀ ਤੁਹਾਨੂੰ ਕਿਵੇਂ ਦੀ ਲੱਗੀ। ਜੇ ਤੁਹਾਨੂੰ ਚੰਗੀ ਲੱਗੀ ਤਾਂ ਮੈਂ ਅੱਗੇ ਤੋਂ ਜ਼ਰੂਰ ਪਾਵਾਂਗਾ, ਜੇ ਤੁਹਾਨੂੰ ਚੰਗੀ ਨਹੀਂ ਲੱਗੀ ਤਾਂ ਵੀ ਮੈਨੂੰ ਦੱਸੋ, ਤਾਂ ਅੱਗੇ ਤੋਂ ਆਪਾਂ ਇਸ ਤਰ੍ਹਾਂ ਦੀਆਂ ਸਟੋਰੀਆਂ ਨਹੀਂ ਪਾਵਾਂਗੇ। ਸਾਰਿਆਂ ਦਾ ਬਹੁਤ ਧੰਨਵਾਦ।